ਤਿਆਗ ਅਤੇ ਬੈਰਾਗ ਦੀ ਮੂਰਤ ਨੌਵੇਂ ਪਾਤਸ਼ਾਹ ਸ਼੍ਰੀ GURU TEG BAHADUR JI, ਜਿਨ੍ਹਾਂ ਦੀ 350 ਸਾਲਾ ਸ਼ਹੀਦੀ SHTABDI ਨਵੰਬਰ ਮਹੀਨੇ ਦੇ ਵਿੱਚ ਵੱਡੀ ਪੱਧਰ ਤੇ ਮਨਾਉਣ ਦੀਆਂ ਤਿਆਰੀਆਂ ਆਰੰਭ ਹਨ। ਇਸੇ ਵਿਚਾਲੇ ਕੈਨੇਡਾ ਸਮੇਤ ਵੱਖ-ਵੱਖ ਮੁਲਕਾਂ ਦੇ ਵਿੱਚ ਸਿੱਖ ਭਾਈਚਾਰੇ ਵੱਲੋਂ ਵੀ ਇਸ SHTABDI ਨੂੰ ਮਨਾਉਣ ਲਈ ਆਪੋ ਆਪਣੇ ਪੱਧਰ ਤੇ ਯਤਨ ਜਾਰੀ ਹਨ। ਸਿੱਖ ਰਿਸਰਚ ਇੰਸਟੀਚਿਊਟ ਦੇ ਕੋ ਫਾਊਂਡਰ HARINDER SINGH ਨੇ ਓਮਨੀ ਨਿਊਜ਼ ਨਾਲ ਇੱਕ ਵਿਸ਼ੇਸ਼ ਮਿਲਣੀ ਦੌਰਾਨ ਇਸ SHTABDI ਦੀ ਅਹਿਮੀਅਤ ਤੋਂ ਜਾਣੂ ਕਰਵਾਇਆ।
GURU TEG BAHADUR ਸਾਹਿਬ ਦੀ ਜਿਹੜੀ ਲੈਗੇਸੀ ਅਸੀਂ ਅੰਗਰੇਜ਼ੀ ਚ ਆਖ ਦਿੰਦੇ ਆ ਨਾ, ਉਹ ਹੈ ਕੀ? ਉਹ ਸ਼ਬਦ ਤੋਂ ਸ਼ਹਾਦਤ ਤੱਕਰ ਦੀ ਆ। ਸ਼ਬਦ ਦੇ ਵਿੱਚੋਂ ਬੜਾ ਕਲੀਅਰਲੀ ਆਇਆ ਹੋਇਆ। ਜਿਵੇਂ ਆਪਾਂ ਇੱਕ ਲੈ ਲਈਏ ਗੱਲ ਜਿਹੜੀ ਸਾਰਿਆਂ ਨੂੰ ਸਮਝ ਆਊਗੀ, ਪੂਰੇ ਗਲੋਬ ਨੂੰ ਸਮਝ ਆਊਗੀ, ਕਿ ਜਿਹੜਾ ਡਰਦਾ ਨਹੀਂ ਤੇ ਡਰਾਉਂਦਾ ਨਹੀਂ, ਅਸਲੀ ਗਿਆਨੀ ਉਹ ਆ। ਇਹੀ ਅੱਜ ਦੇ ਕਲਚਰ ਸਾਡੀ ਪ੍ਰੋਬਲਮ ਚੱਲ ਰਹੀ ਹੈ ਗਲੋਬਲ ਕਲਚਰ 'ਚ। ਜਾਂ ਕੋਈ ਡਰਾ ਕੇ ਰੱਖਣਾ ਚਾਹੁੰਦਾ ਜਾਂ ਕੋਈ ਡਰ ਕੇ ਰਹਿ ਰਿਹਾ। ਅਸੀਂ ਦੋਨਾਂ ਤੋਂ ਮੁਕਤ ਹੋਣਾ। ਸੋ ਸਿੱਖਾਂ ਨੂੰ ਵੀ ਇਹੀ ਸਮਝਣ ਦੀ ਲੋੜ ਆ, ਇਹੀ ਦੱਸਣ ਦੀ ਲੋੜ ਆ ਕਿ ਅਸੀਂ ਕਿਸੇ ਇੱਕ ਖਾਸ ਕਿਸਮ ਦੇ ਕਿੱਤੇ, ਖਿੱਤੇ ਜਾਂ ਧਰਮ ਜਾਂ ਗੈਰ ਧਰਮ, ਇੱਦਾਂ ਦੀਆਂ ਡਿਵੀਜ਼ਨਾਂ ਇਹ ਸਾਡੀਆਂ ਨੇ। ਗੁਰੂ ਤਾਂ ਸਾਰਿਆਂ ਦਾ, ਜਿਹਨੂੰ ਵੀ ਲੋੜ ਆ, ਮਤਲਬ ਸਿੱਖ ਵੀ ਜਾਂ ਜਿਹਨੂੰ ਵੀ ਜਿੱਥੇ ਲੋੜ ਆ, ਜਿਹੜਾ ਵੀ ਕੋਈ ਡਰਾ ਕੇ ਰੱਖ ਰਿਹਾ ਕਿਤੇ, ਆਪ ਨਹੀਂ ਡਰਨਾ ਤੇ ਕਿਸੇ ਨੂੰ ਡਰਾਉਣਾ ਨਹੀਂ। ਇਹ ਚੀਜ਼ ਨੂੰ ਮਨਾਉਣ, ਇਹ ਗੱਲ ਆ ਮਨਾਉਣ ਵਾਲੀ।
HARINDER SINGH ਦੁਆਰਾ ਕੈਨੇਡਾ ਦੀਆਂ ਸਿੱਖ ਸੰਸਥਾਵਾਂ ਅਤੇ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕਾਂ ਨੂੰ ਵਿਸ਼ੇਸ਼ ਅਪੀਲ ਕੀਤੀ ਕਿ ਉਹ ਜਿਸ ਵੀ ਕੰਮ ਦੇ ਵਿੱਚ ਮਾਹਰ ਨੇ, ਉਸ ਦੇ ਨਾਲ ਅੱਗੇ ਆ ਕੇ ਆਪਣਾ ਬਣਦਾ ਯੋਗਦਾਨ ਪਾਉਣ।
ਸੋ ਦੇਖੋ, ਜਿਹੜਾ ਵੀ ਤੁਹਾਡੀ ਸੰਸਥਾ ਜਾਂ ਤੁਹਾਡਾ ਗੁਰਦੁਆਰਾ ਜਿਸ ਕੰਮ 'ਚ ਮਾਹਰ ਆ, ਉਹ ਸਾਰੇ ਹੀ ਇਹ ਕਰਨ। ਫੋਰ ਐਗਜ਼ਾਮਪਲ, ਜਿਹੜੇ ਕੈਂਪਸ ਲੱਗਣੇ ਨੇ ਇਸ ਸਾਲ, ਉਹਨਾਂ ਦਾ ਥੀਮ ਹੀ ਇਹ ਹੋਣਾ ਚਾਹੀਦਾ ਕਿ ਫੀਅਰ ਨਨ ਫਰਾਈਟਨ ਨਨ, ਅੰਗਰੇਜ਼ੀ ਜੇ ਕਹਿਣਾ ਹੋਵੇ, ਡਰਨਾ ਨਹੀਂ ਤੇ ਡਰਾਉਣਾ ਨਹੀਂ। ਜਿਨ੍ਹਾਂ ਨੇ ਇੰਟਰਫੇਥ ਮੀਟਿੰਗਾਂ ਕਰਦੇ ਨੇ, ਕਿਉਂਕਿ ਉਹ ਵੀ ਬੜੀਆਂ ਹੁੰਦੀਆਂ, ਉੱਥੇ ਵੀ ਇਹ ਕੰਮ ਕਰਨ ਕਿ ਜਿਹੜਾ ਧਰਮੀ ਬੰਦਾ ਉਹ ਇਕੱਲਾ ਗੱਲ ਨਹੀਂ ਕਰਦਾ ਰੱਬ ਨਾਲ ਜੁੜਨ ਦੀ, ਜਿਹੜਾ ਜੁੜਿਆ ਹੋਇਆ ਉਹ ਇਹ ਕਰਦਾ। ਜਿਹੜੇ ਕੀਰਤਨ ਦਰਬਾਰ ਕਰਾ ਰਹੇ ਨੇ, ਗੁਰੂ ਸਾਹਿਬ ਦੇ ਜਿਹੜੇ ਰਾਗਾਤਮਕ ਸ਼ਬਦ ਨੇ, ਮਤਲਬ ਰਾਗਾਂ ਵਿੱਚ ਨੇ, ਉਹਨਾਂ ਦਾ ਗਾਇਨ ਕਰਾਇਆ ਜਾਵੇ। ਦੇਵ ਗੰਧਾਰੀ ਦਾ ਸ਼ਬਦ, ਜਿਵੇਂ ਦੇਵ ਗੰਧਾਰੀ ਰਾਗ ਬਹੁਤ ਘੱਟ ਪੜ੍ਹਿਆ ਜਾ ਰਿਹਾ, ਹਿੰਦੁਸਤਾਨੀ ਪਰੰਪਰਾ ਵਿੱਚ ਵੀ ਬਹੁਤ ਘੱਟ ਗਿਆ, ਸਿੱਖਾਂ ਵਿੱਚ ਵੀ ਘੱਟ ਗਿਆ। ਅਸੀਂ ਟਾਈਟਲ ਤਾਂ ਉਹਦਾ ਬੋਲ ਦਿੰਦੇ ਹਾਂ। ਸੋ ਜਿਹੜੇ ਰਾਗ ਵਿੱਚ ਜਿਸ ਲੈਵਲ ਤੇ ਗੁਰੂ ਸਾਹਿਬ ਨੇ ਬਾਣੀ ਸਾਨੂੰ ਰਿਵੀਲ ਕੀਤੀ, ਸਾਡੇ ਸਾਹਮਣੇ ਉਹਦਾ ਪ੍ਰਕਾਸ਼ ਕੀਤਾ, ਉਸ ਤਹਿਤ, ਉਸ ਮੂਡ ਤੇ ਉਸ ਫੀਲਿੰਗ ਵਿੱਚ ਗਾਇਆ ਜਾਵੇ। ਸੋ ਰਾਗ ਦਰਬਾਰ ਵਾਲੇ ਇਹ ਕਰਨ। ਜਿਨ੍ਹਾਂ ਨੇ ਗੁਰਦੁਆਰਿਆਂ ਵਿੱਚ ਸ਼ਹਾਦਤਾਂ ਦੀ ਗੱਲ ਕਰਨੀਆਂ ਨੇ, ਸ਼ਹੀਦ ਲਫ਼ਜ਼ ਹਿੰਦੁਸਤਾਨੀ ਪਰੰਪਰਾ ਵਿੱਚ ਇੰਟਰੋਡਿਊਸ ਹੀ ਸਿੱਖਾਂ ਨੇ ਕੀਤਾ। ਸੋ ਉਹ ਜਿਹੜੀ ਇੱਕ ਇਸਲਾਮੀ ਪਰੰਪਰਾ ਹੈਗੀ, ਸ਼ਬਦ ਭਾਵੇਂ ਉੱਥੋਂ ਆ ਰਿਹਾ ਤੇ ਸਿੱਖ ਪਰੰਪਰਾ ਉਹਦੇ ਵਿੱਚ ਕਿੰਨਾ ਫਰਕ ਆ, ਉਹ ਗੱਲ ਕਰਨੀ ਵੀ ਜ਼ਰੂਰੀ ਆ।
ਜਿਹੜੇ ਬੰਦੇ ਹਿਊਮਨ ਰਾਈਟਸ ਵਿੱਚ ਕੰਮ ਕਰ ਰਹੇ ਨੇ ਜਾਂ ਪੋਲਿਟਿਕਸ ਵਿੱਚ ਨੇ, ਉਹਨਾਂ ਨੂੰ ਇਹ ਗੱਲ ਕਰਨ ਦੀ ਲੋੜ ਹੈ ਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਲੋਕਾਂ ਨੂੰ ਡਰਾ ਕੇ ਰੱਖ ਰਹੀਆਂ, ਉਹਨਾਂ ਨਾਲ ਕਿਸ ਤਰ੍ਹਾਂ ਨਜਿੱਠਣਾ ਚਾਹੀਦਾ।
HARINDER SINGH ਦਾ ਮੰਨਣਾ ਹੈ ਕਿ ਅਜਿਹੇ ਵੱਡੇ ਦਿਹਾੜੇ ਕੇਵਲ ਲੰਗਰਾਂ ਤੱਕ ਹੀ ਸੀਮਤ ਨਹੀਂ ਰਹਿਣੇ ਚਾਹੀਦੇ, ਬਲਕਿ ਇਹ ਇੱਕ ਅਜਿਹਾ ਸਮਾਂ ਹੈ ਜਦੋਂ ਆਪਾਂ ਸਾਰੇ ਭੈ ਮੁਕਤ ਹੋ ਕੇ ਗੁਰੂ ਦਾ ਦਿਨ ਮਨਾਈਏ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ GURU TEG BAHADUR JI ਦੀ 350 ਸਾਲਾ ਸ਼ਹੀਦੀ SHTABDI ਨੂੰ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵੱਲੋਂ ਬਹੁਤ ਸ਼ਰਧਾ, ਭਾਵਨਾ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਕੈਨੇਡਾ ਵਿਚਲੇ ਸਮੂਹ ਗੁਰਦੁਆਰਾ ਸਾਹਿਬਾਨ ਦੀਆਂ ਪ੍ਰਬੰਧਕ ਕਮੇਟੀਆਂ, ਖਾਸ ਕਰ ਸਿੱਖ ਸੰਸਥਾਵਾਂ ਦੇ ਲਈ ਇਹ ਸਮਾਂ ਹੈ ਜਦੋਂ ਕੈਨੇਡਾ ਦੇ ਅਜੋਕੇ ਹਾਲਾਤਾਂ ਨੂੰ ਦੇਖਦੇ ਹੋਏ GURU TEG BAHADUR Sahib ji ਦੀ ਬਾਣੀ ਤੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਨੌਜਵਾਨਾਂ ਤੱਕ ਪਹੁੰਚਾਉਣ ਦਾ ਯਤਨ ਕੀਤਾ ਜਾਵੇ ਅਤੇ ਨੌਜਵਾਨਾਂ ਨੂੰ ਸਹੀ ਸੇਧ ਪ੍ਰਦਾਨ ਕੀਤੀ ਜਾ ਸਕੇ। Paramjit Singh, Omni News, Surrey.